ਵਾਹਿਗੁਰੂ ਜੀ ਤਨਸਰੀ ਮਹਾਰਾਜ ਪੰਚਵਾਂ ਫਿਰਤ ਫਿਰਦ ਭੇਟੇ ਜਨ ਸਾਧੂ ਪੂਰੇ ਗੁਰ ਸਮਝਾਇਆ ਲਿਬਿਤ ਕਾਨ ਆਵੇ ਹਰ ਹਰ ਨਾਮ ਧਿਆਇਆ ਫਿਰਤ ਫਿਰਤ ਭੇਟੇ ਜੰਗ ਸਾਗੂ ਪੂਰੇ ਗੁਰ ਸੰਜਾਇਆ ਤਾਤੇ ਮੋਹੇ ਤਾਰੀ ਕੋਟ ਬੋਪਾਲ ਸਰਨ ਕਰਿਓ ਪੂਰਨ ਪਰਮੇਸ਼ਰ ਬਿਨ ਸੇ ਸੁਗਲ ਜੰਗਾਲ ਰਹਾਉ ਸੁਰਗ ਨਿਰਤ ਪਿਆਰ ਸਗਲ ਬਿ ਆਪੇ ਮਾਏ ਜੀ ਉਦਾਹਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਏ ਨਾਨਕ ਨਾਮ ਨਿਰੰਜਨ ਗਾਏ ਪਾਈਏ ਸਰਬ ਨਿਧਨ ਕਰਿ ਕਰਿ ਪਾ ਜਿਸ ਦੇ ਸੂਮੰਹੀ ਬਿਰਲੇ ਕਾਹੂ ਜਨ ਨਾਨਕ ਨਾਮ ਨਿਰੰਝਨ ਗਾਈਐ ਪਾਈਐ ਸਰਬ ਨਿਧਾਨਾ ਕਰਿ ਕਿਰਪਾ ਜਿਸ ਦੇ ਸੂਮੰਹੀ ਬਿਰਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ